ਵਾਲਮੀਕਿ ਦੇ ਚੋਜ ਅਪਾਰ। ਜੰਗਲਾਂ 'ਚ ਲਾਲ ਖੇਡਦੇ, ਜਦੋਂ ਕਿਰਪਾ ਗੁਰੂ ਜੀ ਤੇਰੀ ਹੋਵੇ। ਜੰਗਲਾਂ 'ਚ ਲਾਲ ਖੇਡਦੇ, ਜਦੋਂ ਕਿਰਪਾ ਗੁਰੂ ਜੀ ਤੇਰੀ ਹੋਵੇ। ਜਨਕ ਦੁਲਾਰੀ ਨੂੰ ਦੋ ਲਾਲ ਦਿੱਤੇ ਬਖਸ਼ ਤੁਸੀਂ ਕਿਰਪਾਲ। ਵਾਲਮੀਕਿ ਦੀ ਕਰਕੇ ਸੇਵਾ ਮਿਲਿਆ ਸਤੀ ਅਮੋਲਕ ਮੇਵਾ। ਸਤਿਗੁਰੂ ਕਹਿੰਦੇ ਹਨ ਕਿ ਜਨਕ ਦੁਲਾਰੀ ਨੂੰ ਦੋ ਲਾਲ ਦਿੱਤੇ ਬਖਸ਼ ਤੁਸੀਂ ਕਿਰਪਾਲ। ਵਾਲਮੀਕਿ ਦੀ ਕਰਕੇ ਸੇਵਾ ਮਿਲਿਆ ਸਤੀ ਅਨਮੋਲਕ ਮੇਵਾ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਪਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਸੇਵਾ ਸੀਤਾ ਮਾਤਾ ਨੇ ਕੀਤੀ ਤੇ ਸਾਹਿਬ ਕਹਿੰਦੇ ਹਨ, ਇਤਨੇ ਵਿਸ਼ਵਾਸ, ਇਤਨੇ ਭਰੋਸੇ ਦੇ ਨਾਲ ਕੀਤੇ ਤੇ ਪ੍ਰਮਾਤਮਾ ਪ੍ਰਭੂ ਵਾਲਮੀਕ ਦਇਆਵਾਨ ਜੀ ਨੇ ਉਸ ਸੇਵਾ ਦਾ ਮੇਵਾ ਫਲ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਗੁਰੂ ਗਿਆਨਨਾਥ ਮਹਾਰਾਜ ਅਨੇਕ ਚੋਜਾਂ ਦੇ ਮਾਲਕ ਬਿਆਨ ਕਰਦੇ ਹਨ, ਜੇਕਰ ਕਿਸੇ ਔਰਤ ਨੂੰ ਕੋਈ ਬਾਲ, ਕੋਈ ਬੱਚਾ, ਬੱਚੀ ਨਾ ਹੁੰਦਾ ਹੋਵੇ, ਜੇਕਰ ਉਹ ਔਰਤ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਪਵਿੱਤਰ ਗੁਰੂ ਘਰ ਦਰ ਦੀ ਸੇਵਾ ਕਰਦੀ ਹੈ ਤੇ ਸਾਹਿਬ ਕਹਿੰਦੇ ਹਨ, ਪ੍ਰਭੂ ਵਾਲਮੀਕ ਦਇਆਵਾਨ ਜੀ ਦੀ ਅਪਾਰ ਕਿਰਪਾ ਹੁੰਦੀ ਹੈ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਵਾਲਮੀਕ ਦਇਆਵਾਨ ਜੀ ਨੇ ਸੀਤਾ ਦੀ ਸੇਵਾ ਦਾ ਫਲ, ਸੀਤਾ ਦੀ ਸੇਵਾ ਦਾ ਮੇਵਾ ਉਸ ਨੂੰ ਪੁੱਤਰਾਂ ਦੀ ਦੌਲਤ ਬਖਸ਼ਿਸ਼ ਕੀਤੀ। ਤੇ ਸਾਹਿਬ ਕਹਿੰਦੇ ਹਨ, ਜੇਕਰ ਉਸੇ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਗੁਰੂ ਦੇ ਘਰ ਦਰ ਦੀ ਸੇਵਾ ਕਰੇ ਤੇ ਸਾਹਿਬ ਕਹਿੰਦੇ ਹਨ, ਉਹ ਪ੍ਰਮਾਤਮਾ ਬੜਾ ਦਿਆਲੂ ਹੈ, ਉਹ ਪ੍ਰਮਾਤਮਾ ਬੜਾ ਕਿਰਪਾਲੂ ਹੈ, ਉਹ ਸਭ ਦੀਆਂ ਆਸ਼ਾ ਮਨਸਾ ਪੂਰਨ ਕਰ ਦਿੰਦਾ ਹੈ। ਪਰ ਉਸ ਦੇ ਵਾਸਤੇ ਸਾਡਾ ਸਾਹਿਬ ਦੀ ਗੁਰਬਾਣੀ ਦੱਸਦੀ ਹੈ ਕਿ ਭਰੋਸਾ ਹੋਣਾ ਜ਼ਰੂਰੀ ਹੈ। ਤੇ ਸਾਹਿਬ ਕਹਿੰਦੇ ਨੇ ਉਹਦੇ ਵਾਸਤੇ ਸਾਨੂੰ ਇੱਕ ਰੂਟੀਨ ਬਣਾਉਣੀ ਪਵੇਗੀ। ਸੁਬਾਹ ਅੰਮ੍ਰਿਤ ਵੇਲੇ ਦੇ ਨਾਲ ਜਾਗਣਾ ਪਵੇਗਾ। ਅੰਮ੍ਰਿਤ ਵੇਲੇ ਗੁਰੂ ਘਰ ਦਰ ਦੇ ਵਿੱਚ ਜਾਣਾ ਪਵੇਗਾ ਤੇ ਗੁਰੂ ਘਰ ਦਰ ਦੀ ਸੇਵਾ ਸੰਭਾਲ ਕਰਨੀ ਪਵੇਗੀ। ਤੇ ਸਾਹਿਬ ਕਹਿੰਦੇ ਹਨ, ਗੁਰੂ ਘਰ ਦਰ ਵਿੱਚ ਅਰਦਾਸਾਂ ਬੇਨਤੀਆਂ ਕਰਨੀਆਂ ਪੈਣਗੀਆਂ, ਕਿਉਂਕਿ ਸੱਚੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਦੱਸਿਆ ਹੈ, ਇੱਕ ਮਨ ਹੋ ਕੇ ਜੋ ਕਰੇ ਗੁਰੂ ਆਗੇ ਅਰਦਾਸ, ਤੇ ਰੋਗ ਸੋਗ ਸਭ ਉਤਰੇ ਤੇ ਪੂਰਨ ਹੋਵੇ ਆਸ। ਇੱਕ ਮਨ ਇੱਕ ਚਿੱਤ ਇਕਾਗਰਤਾ ਵਿੱਚ ਆਣ ਕੇ ਗੁਰੂ ਦੇ ਤਾਬਿਆਂ, ਗੁਰੂ ਦੇ ਚਰਨਾਂ, ਗੁਰੂ ਦੀ ਸ਼ਰਨਾਈ ਅਰਦਾਸ ਕੀਤੀ, ਉਹ ਪ੍ਰਭੂ ਵਾਲਮੀਕੀ ਦਇਆਵਾਨ ਜੀ ਦੇ ਘਰ ਦਰ ਵਿੱਚ ਜ਼ਰੂਰ ਪ੍ਰਵਾਨ ਹੁੰਦੀ ਹੈ। ਤੇ ਫਿਰ ਪ੍ਰਮਾਤਮਾ ਜ਼ਰੂਰ ਕਿਰਪਾ ਕਰਦਾ ਹੈ। ਤੇ ਸੱਚੇ ਪਾਤਸ਼ਾਹ ਨੇ ਕਿਹਾ ਹੈ, ਰੱਖ ਭਰੋਸਾ ਤੇ ਮੂਲ ਨਾ ਡੋਲ। ਵਿਸ਼ਵਾਸ ਤੇ ਭਰੋਸਾ ਰੱਖ, ਅਡੋਲ ਹੋ ਕੇ ਗੁਰੂ ਦੇ ਘਰ ਦਰ ਵਿੱਚ ਜਾ, ਉਹ ਪ੍ਰਮਾਤਮਾ ਜ਼ਰੂਰ ਕਿਰਪਾ ਕਰੇਗਾ।
ਸੀਤਾ ਮਾਤਾ ਨੇ ਵਿਸ਼ਵਾਸ ਕੀਤਾ, ਭਰੋਸਾ ਕੀਤਾ ਤੇ ਸਾਹਿਬ ਕਹਿੰਦੇ ਹਨ, ਵਾਲਮੀਕ ਦੀ ਕਰਕੇ ਸੇਵਾ ਮਿਲਿਆ ਸਤੀ ਅਮੋਲਕ ਮੇਵਾ। ਸਤਿਗੁਰੂ ਵਾਲਮੀਕ ਦੇ ਪੱਖਾ ਫੇਰਦੀ ਚਰਨ ਵਿੱਚ ਨਿਤ ਧੋਵੇ। ਗੁਰੂ ਘਰ ਦਰ ਦੀ ਸੇਵਾ ਕਰਦੀ, ਸੰਗਤਾਂ ਦਾ ਅਦਬ ਮਾਨ ਸਤਿਕਾਰ ਕਰਦੀ ਤੇ ਸਾਹਿਬ ਕਹਿੰਦੇ ਹਨ ਪਰਮਾਤਮਾ ਨੇ ਕਿਰਪਾ ਕਰ ਦਿੱਤੀ। ਅੰਮ੍ਰਿਤ ਬਾਣੀ ਦੱਸਦੀ ਹੈ, ਜੰਗਲਾਂ 'ਚ ਲਾਲ ਖੇਡਦੇ, ਜਦੋਂ ਕਿਰਪਾ ਗੁਰੂ ਜੀ ਤੇਰੀ ਹੋਵੇ। ਜਨਕ ਦੁਲਾਰੀ ਨੂੰ ਦੋ ਲਾਲ ਦਿੱਤੇ ਬਖਸ਼ ਤੁਸੀਂ ਕਿਰਪਾਲ। ਵਾਲਮੀਕ ਦੀ ਕਰਕੇ ਸੇਵਾ ਮਿਲਿਆ ਸਤੀ ਅਮੋਲਕ ਮੇਵਾ। ਇਹ ਸਤਿਗੁਰੂ ਵਾਲਮੀਕ ਦੇ ਪੱਖਾ ਫੇਰਦੀ ਚਰਨ ਨਿਤ ਧੋਵੇ। ਜੰਗਲਾਂ 'ਚ ਲਾਲ ਖੇਡਦੇ।